ਓਏ ਆਹ ਤੇ ਹੋਰ ਹੀ ਉਹਨਾਂ ਪਾਤਾ ਪੰਗਾ।
ਕਿਉਂ, ਕੀ ਹੋ ਗਿਆ?
ਓਏ ਆਹ ਆਪਣਾ ਮੈਰਿਜ ਸਰਟੀਫਿਕੇਟ ਜਿਹਾ ਵਿਆਹ ਵਾਲਾ।
ਹਾਂ।
ਇਹ ਮੈਂ ਵਿਖਾਇਆ ਉੱਥੇ ਸੁਵਿਧਾ ਸੈਂਟਰ।
ਅੱਛਾ।
ਇਹ ਨਹੀਂ ਚੱਲਣਾ ਆਂਦੇ।
ਕਿਉਂ, ਇਹ ਕਿਉਂ ਨੀ ਚੱਲਣਾ?
ਇਹ ਖਤਮ ਹੋ ਗਿਆ, ਰੱਦੀ ਹੋ ਗਿਆ ਆਂਦੇ।
ਇਹ ਕਿੱਦਾਂ ਖਤਮ ਹੋ ਗਿਆ?
ਪੁਰਾਣਾ ਬਹੁਤ ਹੋ ਗਿਆ ਵਾ, ਗੱਲ ਸਹੀ ਉਹਨਾਂ ਦੀ। ਇੰਨੇ ਟਾਈਮ ਨੂੰ ਤੇ ਦੋਵੇਂ ਜੀ ਆਪ ਰੱਦੀ ਹੋ ਜਾਂਦੇ ਆ, ਇਹ ਤਾਂ ਫਿਰ ਕਾਗਜ਼ ਆ। ਇਹ ਨਹੀਂ ਆਂਦੇ ਖਤਮ ਹੋ ਗਿਆ।
ਤੇ ਫੇਰ ਹੁਣ?
ਇਹਦਾ ਇੱਕੋ ਹੀ ਹੱਲ ਆ ਹੁਣ।
ਕੀ?
ਉਹ ਆਂਦੇ ਨਵਾਂ ਹੋਊ ਸਭ ਕੁਝ ਫੇਰ ਸ਼ੁਰੂ ਤੋਂ।
ਅੱਛਾ।
ਹੂੰ, ਸਭ ਕੁਝ ਨਵਾਂ ਬਣੂਗਾ, ਸਾਰਾ ਸਮਾਨ ਨਵਾਂ।
ਅੱਛਾ, ਉਹ ਕਿੱਦਾਂ?
ਨਵਾਂ ਨਵਾਂ ਵਿਆਹ ਹੋਊਗਾ ਕਹਿੰਦੇ, ਨਵਾਂ ਬਣੂਗਾ, ਸਮਝ?
ਤੇ ਫੇਰ ਸਾਨੂੰ ਫੇਰ ਵਿਆਹ ਕਰਾਉਣਾ ਪੈਣਾ?
ਸਾਨੂੰ ਨਹੀਂ ਉਹਨਾਂ ਕਿਹਾ, ਇਹ ਨਹੀਂ ਗੱਲ ਕਹੀ।
ਹਾਂ।
ਉੱਥੇ ਜਿਹੜਾ ਬੈਠਾ ਸਰਕਾਰੀ ਬੰਦਾ, ਗੱਲ ਸੁਣ ਨਾ, ਦੰਦ ਕੱਢੀ ਜਾਂਦੀ। ਸਰਕਾਰੀ ਬੰਦਾ ਜਿਹੜਾ ਬੈਠਾ ਉਹ ਕਹਿੰਦਾ ਨਵਾਂ ਕੁਝ ਪਾਓ, ਨਵਾਂ ਲਿਆਓ ਕੁਝ ਵਿੱਚ ਆਪਣੇ, ਮਤਲਬ ਕੋਈ ਸ਼ਾਇਦ ਜੀ ਕੋਈ ਨਵਾਂ ਕਹਿੰਦੇ ਹੋਣ ਵੀ ਵਿਆਹ।
ਉਹ ਏਦਾਂ ਦਾ ਕੁਝ ਨਹੀਂ ਆ, ਉਹਨਾਂ ਨੇ ਆਨਲਾਈਨ ਕਰ ਦੇਣਾ ਵਾ।
ਆਨਲਾਈਨ ਕਿੱਦਾਂ ਹੋ ਜੂ? ਆਨਲਾਈਨ ਨਾ ਹੋਣਾ ਇਦਾਂ। ਉਹ ਜਿੱਦਾਂ ਹੁਣ ਅਸੀਂ ਵੀ ਪੁਰਾਣੇ ਹੋ ਗਏ ਨਾ, ਤੇ ਉਹ ਆਂਦੇ ਸਾਰਾ ਕੁਝ ਨਵਾਂ ਹੋਊਗਾ, ਫੇਰ ਮੰਨਾਂਗੇ ਵੀ ਨਵਾਂ ਸਰਟੀਫਿਕੇਟ ਬਣਿਆ, ਫੇਰ ਨਵਾਂ ਆਨਲਾਈਨ ਚੜੂਗਾ ਸਾਰਾ ਉੱਥੇ ਕੰਪਿਊਟਰ ਤੇ ਡਾਟਾ।
ਐਵੇਂ ਬਕਵਾਸ।